ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਇਸ ਪਿੰਡ ਨੂੰ ਜੈਤੋ ਪੈ ਜਾਂਦੀ ਆ। ਬਾਜੇਖਾਨੇ ਦੇ ਨੇੜੇ ਰਹਿ ਜਾਂਦਾ, ਇੱਕ ਪਾਸੇ ਬਰਗਾੜੀ ਰਹਿ ਜਾਂਦਾ ਇਸ ਪਿੰਡ ਦੇ। ਬਾਈ ਕੋਲੇ ਪਹਿਲਾ ਸੂਆ ਗੱਬਣ ਝੋਟੀ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਗੁਰਪਿਆਰ ਸਿੰਘ।
ਗੁਰਪਿਆਰ ਸਿੰਘ, ਠੀਕ ਆ। ਤੇ ਬਾਈ ਗੁਰਪਿਆਰ, ਇੱਕ ਵਾਰੀ ਆਪਣਾ ਨੰਬਰ ਦੱਸਿਓ ਜੀ।
98550।
ਠੀਕ ਆ।
61224।
ਠੀਕ ਆ, ਦੁਬਾਰੇ ਫੇਰ ਬੋਲ ਦਿਓ।
98550 61224।
ਠੀਕ ਆ। ਇਹ ਝੋਟੀ ਬਈ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਪਹਿਲਾ ਹੀ ਹੈ।
ਠੀਕ ਆ। ਕਿੰਨੇ ਦਿਨ ਪਏ ਆ ਬਈ ਸੂਣ ਚ?
8 ਦਿਨ ਪਏ ਆ ਜੀ।
ਠੀਕ ਆ, 8 ਦਿਨ ਪਏ ਆ। ਤੇ ਸੀਮਨ ਕਿਹੜਾ ਦੱਸਦੇ ਸੀ ਬਈ ਲੱਗਿਆ?
ਕੋਹੀਨੂਰ ਦਾ ਜੀ।
ਕੋਹੇਨੂਰ ਦਾ ਲੱਗਿਆ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ, 8 ਲੈ ਜੂਗੀ ਬਾਈ?
ਹਾਂਜੀ, ਲੈ ਜੂਗੀ।
ਠੀਕ ਆ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਰਿਹਾ ਬਈ ਆਪਣੇ ਕੋਲੇ ਸੀ ਤਾਂ?
ਪਹਿਲਾਂ 10 ਕੁ ਸੀਗਾ ਜੀ, ਮੰਨ ਕੇ ਚੱਲੋ।
ਠੀਕ ਆ, 10 ਕੁ ਦੇ ਪਹਿਲੇ ਸੂਏ 10 ਕੁ ਦੇ ਲਗਭਗ ਕੱਢਿਆ।
ਹਾਂਜੀ।
ਠੀਕ ਆ। ਇਹ ਛੋਟੀ ਉਮਰ 'ਚ ਬਣ ਗਈ ਲੱਗਦੀ ਬਈ, ਹਨਾ?
ਹਾਂਜੀ, ਬਾਕੀ ਪਹਿਲਣ ਆ ਜੀ।
ਠੀਕ ਆ।
ਹਾਂਜੀ।
ਕੱਦ ਮੀਡੀਅਮ ਜਿਹਾ ਰਹਿ ਗਿਆ ਨਾ?
ਹਾਂਜੀ।
ਜਿਹੜੇ ਹਿਸਾਬ ਨਾਲ। ਲਓ ਵੀ, ਕੱਦ ਮੀਡੀਅਮ ਆ, ਪਹਿਲਾ ਸੂਆ ਕਰਮ ਵਾਲੀ ਨੇ ਸੂਈ ਆ। ਤੇ ਜੇ ਗੱਲ ਕਰੀਏ ਦੋਸਤੋ, ਇੱਥੇ ਆ ਕੇ ਤੁਸੀਂ ਆਪਦੀ ਤਸੱਲੀ ਕਰ ਲੈਣੀ। ਸਿੰਗ ਬਿਲਕੁਲ ਕੁੰਡਾ ਤੇ 8 ਦਿਨ ਬਾਈਆਂ ਦਾ ਹਜੇ ਸੂਣ ਦੇ ਵਿੱਚ ਬਾਕੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਾਉਣੇ ਆ, ਦੇਖ ਸਕਦੇ ਆ। ਹਵਾਨਾ ਦੋਸਤੋ ਲਗਭਗ 8 ਦਿਨ ਸੂਣ ਦੇ ਵਿੱਚ ਬਾਕੀ ਆ, ਤਕਰੀਬਨ ਬਣਾਉਣਾ ਸ਼ੁਰੂ ਕੀਤਾ ਹੋਇਆ ਹੈ ਦੋਸਤੋ। ਜੇ 8 ਦਿਨ ਨਾਲ ਜਾਂਦੀ ਆ ਤੇ ਵਜਨ ਦੇ ਹਿਸਾਬ ਨਾਲ ਦੋਸਤੋ ਹਵਾਨਾ ਝੋਟੀ ਨੇ ਸੋਹਣਾ ਤਿਆਰ ਕਰ ਜਾਣਾ, ਰੱਖੂਗੀ ਕਰਮਾਂ ਵਾਲੀ ਫਿਕਸ ਜਾਈ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ। ਲੈ ਵੀ ਖੋਲ ਲਾ ਆਪਦੀ, ਤੁਸੀਂ ਅਨੁਮਾਨ ਲਾ ਲੈਣੀ ਆ। ਮੀਡੀਅਮ ਕੱਦ ਦੇ ਵਿੱਚ ਹੈਗੀ ਹੈ ਦੋਸਤੋ। ਹਵਾਨਾ ਲਗਭਗ ਸੋਹਣਾ ਬਣਾਊਗੀ, 8 ਦਿਨ ਸੂਣ ਚ ਪਈ ਹੈ। ਤੇ ਦੁੱਧ ਬਾਈਆਂ ਦਾ ਪਹਿਲਾ ਸੂਆ ਸੂਣੀ ਆ, ਕਹਿ ਨਹੀਂ ਸਕਦੇ ਕੁਛ ਵੀ ਕਿੰਨਾ ਪਾ ਦੇ। ਮਾਂ ਦਾ ਦੁੱਧ ਇਹਦੀ ਦਾ ਪਹਿਲੇ ਸੂਏ ਬਾਈਆਂ ਦਾ ਵੀ 10 ਕਿਲੋ ਦੇ ਲਗਭਗ ਰਿਹਾ। ਸਿੰਗ ਦੀ ਗੱਲ ਕਰੀਏ, ਬਿਲਕੁਲ ਕੁੰਡਾ ਹੀ ਸਿੰਗ ਆ ਦੋਸਤੋ, ਬਾਕੀ ਪਤਲੀ ਚਮੜੀ ਦੇ ਵਿੱਚ ਹੈਗੀ ਆ। ਗੈਪ ਜੇ ਗੱਲ ਕਰੀਏ ਤਾਂ ਸੋਹਣਾ, ਜਿਹੜੇ ਹਿਸਾਬ ਨਾਲ ਹਵਾਨੇ ਦੀ ਤਿਆਰੀ ਆ, ਦੇਖ ਸਕਦੇ ਆ। ਗੈਪ ਸਾਈਜ਼ ਚੈੱਕ ਕਰ ਸਕਦੇ ਆ ਤੁਸੀਂ। ਬਾਈ ਗੁਰਪਿਆਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਦਿਆਂਗੇ?
ਇਹਦਾ 85,000 ਮੁੱਲ ਹੈ ਜੀ।
ਠੀਕ ਆ, 85,000 ਮੁੱਲ ਕਰਦੇ ਆ। ਠੀਕ ਆ, ਮਾਣ ਤਾਨ ਕਰ ਦਿਆਂਗੇ ਬਾਈ?
ਹਾਂਜੀ, ਹੋ ਜੂ ਮੌਕੇ।
ਠੀਕ ਆ, ਲਓ ਵੀ 85,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਇਸ ਪਿੰਡ ਨੂੰ ਜੈਤੋ ਪੈ ਜਾਂਦੀ ਆ। ਨੰਬਰ ਸਕਰੀਨ ਤੇ ਹੈ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।